ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ, ਜਿਹਦੇ ਰਾਹੀਂ ਤੁਸੀਂ ਘਰ ਬੈਠੇ ਵੱਖ-ਵੱਖ ਜਾਣਕਾਰੀਆਂ ਸਾਡੇ ਕੋਲੋਂ ਹਾਸਲ ਕਰਦੇ ਰਹਿੰਦੇ ਹੋ। ਸੋ ਦੋਸਤੋ, ਵੱਡੀ ਅਪਡੇਟ ਫਿਰ ਤੋਂ ਲੈ ਕੇ ਹਾਜ਼ਰ ਹੋਏ ਹਾਂ। ਇਸ ਤੋਂ ਪਹਿਲਾਂ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਰੋਜ਼ਾਨਾ ਅਪਲੋਡ ਹੋਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਅੱਜ ਜਿਹੜੀ ਅਪਡੇਟ ਆ ਰਹੀ ਹੈ ਉਹ ਇਹ ਆ ਰਹੀ ਹੈ ਕਿ labour card, ਜਿਨ੍ਹਾਂ ਨੂੰ ਲਾਭਪਾਤਰੀ ਕਾਪੀ ਨਾਲ ਨਾਲ ਵੀ ਜਾਣਿਆ ਜਾਂਦਾ ਹੈ, ਇਸੇ ਲਾਭਪਾਤਰੀ ਕਾਪੀ ਰਾਹੀਂ ਪਿਛਲੇ ਤੋਂ ਪਿਛਲੇ ਸਾਲ 31-3100 ਰੁਪਏ ਜਿਹੜੇ ਨੇ ਉਹ ਖਾਤਿਆਂ ਦੇ ਵਿੱਚ ਆਏ ਸਨ। ਗੌਰਮੈਂਟ ਵੱਲੋਂ ਜਿਹੜਾ ਦੁਬਾਰਾ ਇਸ ਸਕੀਮ ਨੂੰ ਸ਼ੁਰੂ ਕਰਨ ਤੇ ਵਿਚਾਰ ਹੋ ਰਹੀ ਹੈ। ਹੁਣ ਇਹਦੇ ਲਈ ਇੱਕ ਗੱਲ ਦਾ ਧਿਆਨ ਤੁਸੀਂ ਰੱਖਣਾ ਕਿ ਜੇਕਰ ਤੁਹਾਡਾ labour card ਜਾਂ ਤੁਹਾਡੀ ਲਾਭਪਾਤਰੀ ਕਾਪੀ ਬਣੀ ਹੋਈ ਹੈ, ਜਿਹਨੂੰ ਕਿ ਗੁਲਾਬੀ ਕਾਪੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਜੇਕਰ ਤੁਹਾਡੀ ਉਹ 3-4 ਸਾਲ ਪਹਿਲਾਂ ਬਣੀ ਹੋਈ ਹੈ ਕਾਪੀ, ਤੁਸੀਂ ਉਹਦੇ ਤੇ ਚੈੱਕ ਕਰ ਲਓ ਤੁਹਾਡੀ ਜਿਹੜੀ ਕਾਪੀ ਦੀ ਵੈਲਿਡ ਡੇਟ ਹੈ ਉਹ ਸਹੀ ਹੈ ਜਾਂ ਫਿਰ ਲੰਘ ਚੁੱਕੀ ਹੈ, ਜਾਂ ਫਿਰ ਤੁਸੀਂ ਆਪਣੀ ਕਾਪੀ ਲੈ ਕੇ ਸੁਵਿਧਾ ਕੇਂਦਰ ਦੇ ਵਿੱਚ ਜਾ ਕੇ ਚੈੱਕ ਕਰਵਾ ਲਓ ਕਿ ਉਹਦਾ ਸਟੇਟਸ ਜਿਹੜਾ ਓਕੇ ਹੈ ਜਾਂ ਫਿਰ ਕੋਈ ਪੈਂਡਿੰਗ ਤਾਂ ਨਹੀਂ ਆ ਰਿਹਾ ਜਾਂ ਫਿਰ ਜਿਹੜਾ ਰਿਜੈਕਟ ਤਾਂ ਨਹੀਂ ਹੋਇਆ। ਇਹ ਸਾਰੀ ਇਨਫੋਰਮੇਸ਼ਨ ਤੁਹਾਨੂੰ ਨਾਲ ਦੇ ਆਪਣੇ ਪਿੰਡ ਦੇ ਵਿੱਚ ਬਣੇ ਸੇਵਾ ਕੇਂਦਰ ਤੋਂ ਮਿਲ ਜਾਵੇਗੀ। ਜਦੋਂ ਤੁਸੀਂ ਉਹਨਾਂ ਨੂੰ ਆਪਣਾ ਆਧਾਰ ਕਾਰਡ ਤੇ ਆਪਣੀ ਲੇਬਰ ਕਾਪੀ ਜਾਂ labour card ਜਿਹੜਾ ਵੀ ਬਣਿਆ ਹੁੰਦਾ ਉਹ ਉੱਥੇ ਬੈਠੇ ਅਧਿਕਾਰੀ ਨੂੰ ਦਿਓਗੇ, ਤਾਂ ਉਹ ਨਾਲ ਦੀ ਨਾਲ ਸਟੇਟਸ ਚੈੱਕ ਕਰਕੇ ਤੁਹਾਨੂੰ ਜਿਹੜੇ ਉਹ ਦੱਸੇਗਾ ਕਿ ਤੁਹਾਡੀ ਲਾਭਪਾਤਰੀ ਕਾਪੀ ਜਾਂ labour card ਦੇ ਵਿੱਚ ਕੀ ਪ੍ਰੋਬਲਮ ਹੈ ਜਾਂ ਫਿਰ ਇਹਦੇ ਵਿੱਚ ਕੋਈ ਪ੍ਰੋਬਲਮ ਹੈ ਹੀ ਨਹੀਂ। ਜੇਕਰ ਇਹਦੇ ਵਿੱਚ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਲੇਬਰ ਡਿਪਾਰਟਮੈਂਟ ਦੇ ਵਿੱਚ ਜਾ ਕੇ, ਲੇਬਰ ਡਿਪਾਰਟਮੈਂਟ ਦੇ ਵਿੱਚ ਇੰਸਪੈਕਟਰ ਹੁੰਦਾ, ਇੰਸਪੈਕਟਰ ਤੋਂ ਜਾ ਕੇ ਦੁਬਾਰਾ ਇਹ ਵੈਰੀਫਾਈ ਕਰਵਾਉਣਾ ਹੈ। ਫਾਰਮ ਜਿਹੜਾ ਲੱਗੇਗਾ ਇਹਦੇ ਵਿੱਚ 90 ਦਿਨ ਦੀ ਦਿਹਾੜੀ ਦਾ ਜਿਹੜਾ ਪਹਿਲਾਂ ਲੱਗਦਾ ਹੁੰਦਾ ਸੀ ਉਹੀ ਜਿਹੜਾ ਲੱਗੇਗਾ, ਜਿਹੜਾ ਉਹ ਵੈਰੀਫਾਈ ਹੋਏਗਾ। ਵੈਰੀਫਾਈ ਹੋਣ ਤੋਂ ਬਾਅਦ ਤੁਹਾਡਾ ਜਿਹੜਾ ਸਟੇਟਸ ਹੈ ਉਹ ਐਕਟਿਵ ਸ਼ੋ ਹੋਣਾ ਸ਼ੁਰੂ ਹੋ ਜਾਏਗਾ। ਜੇਕਰ ਤੁਹਾਡਾ ਪੈਂਡਿੰਗ ਆ ਰਿਹਾ ਹੈ ਤਾਂ ਤੁਸੀਂ ਇਸ ਨੂੰ ਇਸ ਤਰ੍ਹਾਂ ਠੀਕ ਕਰਵਾ ਸਕਦੇ ਹੋ। ਸੋ ਇਹ ਅਪਡੇਟ ਅਸੀਂ ਤਾਂ ਹੀ ਦੇ ਰਹੇ ਹਾਂ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ 31-3100 ਰੁਪਇਆ ਜਿਹੜਾ ਉਹ ਲੇਬਰ ਕਾਪੀ ਤੇ ਆਉਣ ਵਾਲਾ ਹੈ। ਇਸ ਤੋਂ ਪਹਿਲਾਂ ਤੁਸੀਂ ਆਪਣੇ ਡਾਕੂਮੈਂਟ ਸਹੀ ਕਰਵਾ ਲਓ, ਕਿਉਂਕਿ ਤੁਹਾਨੂੰ ਨਹੀਂ ਤਾਂ ਪਹਿਲਾਂ ਵਾਂਗੂ ਸਮੇਂ ਦੇ ਪਤਾ ਲੱਗਣ ਤੇ ਫਿਰ ਨੱਠ ਭੱਜ ਜ਼ਿਆਦਾ ਹੋਵੇਗੀ ਤੇ ਹੋ ਸਕਦਾ ਸੇਵਾ ਕੇਂਦਰਾਂ ਦੇ ਵਿੱਚ ਵੀ ਭੀੜ ਹੋ ਜਾਵੇ। ਸੋ ਇਸ ਤੋਂ ਪਹਿਲਾਂ ਪਹਿਲਾਂ ਜਿਹੜਾ ਆਪਣਾ labour card ਜਾਂ ਲਾਭਪਾਤਰੀ ਕਾਪੀ ਜਾਂ ਗੁਲਾਬੀ ਕਾਪੀ ਤੁਹਾਡੀ ਬਣੀ ਹੋਈ ਹੈ, ਜਿਸ ਵੀ ਮੈਂਬਰ ਦੇ ਨਾਂ ਤੇ ਬਣੀ ਹੋਈ ਹੈ, ਉਹਦਾ ਸਟੇਟਸ ਆਪਣੇ ਸੁਵਿਧਾ ਕੇਂਦਰ ਦੇ ਵਿੱਚ ਜਾ ਕੇ ਚੈੱਕ ਜ਼ਰੂਰ ਕਰਵਾ ਲਓ, ਤਾਂ ਕਿ ਗੌਰਮੈਂਟ ਜਿਹੜਾ ਇਸ ਸਕੀਮ ਦਾ ਲਾਭ ਹੈ ਤੁਹਾਨੂੰ ਦੁਬਾਰਾ ਦੇ ਸਕੇ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਦੀਆਂ ਹੋਰ ਵੀ ਅਪਡੇਟਾਂ ਅਸੀਂ ਆਪਣੇ ਚੈਨਲ ਦੇ ਉੱਤੇ ਰੋਜ਼ਾਨਾ ਅਪਲੋਡ ਕਰਦੇ ਰਹਿੰਦੇ ਹਾਂ। ਇਹਦੇ ਲਈ ਤੁਹਾਨੂੰ ਸਾਡੇ ਚੈਨਲ ਨੂੰ ਕਰਨਾ ਹੋਵੇਗਾ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਨਾ ਹੋਵੇਗਾ ਵੱਧ ਤੋਂ ਵੱਧ ਸ਼ੇਅਰ। ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ।